ਹਾਂਜੀ, ਆਹ ਵੀਡੀਓ ਵੇਖ ਸਕਦੇ ਹੋ ਤੁਸੀਂ, ਜਮਾਂ ਹੀ ਜਿਹੜੀ ਮਤਲਬ ਇਹਨਾਂ ਦੀ ਗੰਦੀ ਕਰਤੂਤ ਆ, ਵੀਡੀਓ ਬਣਾਈ ਆ ਕਿਸੇ ਨੇ। ਇਹ ਕਰਤੂਤ ਆ ਜਿਹੜੀ ਕਰੀ ਜਾਂਦੇ ਨੇ। ਇਹ ਸਕੂਲ ਦਾ ਜਿਹੜਾ ਪ੍ਰਿੰਸੀਪਲ ਆ, ਪ੍ਰਿੰਸੀਪਲ ਦੇ ਰੂਮ ਦੇ ਵਿੱਚ ਦੀ ਵੀਡੀਓ ਹੈਗੀ। ਕਿਸੇ ਨੇ ਵੀਡੀਓ ਆ ਜਿਹੜੀ ਚੋਰੀਓਂ ਬਣਾਈ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇਹ ਰੰਗ ਮੰਗਲੀਆਂ ਬਣਾ ਰਹੇ ਨੇ। ਉਹ ਸਕੂਲ ਦੀ ਸਟਾਫ ਮੈਡਮ ਹੈਗੀ ਕੋਈ। ਤੇ ਤੁਸੀਂ ਦੇਖ ਸਕਦੇ ਹੋ, ਫੁੱਲ ਵੀਡੀਓ ਵੇਖਿਓ ਐਂਡ ਤੱਕ ਵੀ ਕੀ ਕੀ ਨੇ ਇਹ ਜਿਹੜੀਆਂ ਕਰਤੂਤਾਂ ਕਰਦੇ ਨੇ, ਕੀ ਇਹ ਜਿਹੜੀ ਬੱਚਿਆਂ ਨੂੰ ਸਿੱਖਿਆ ਦੇਣਗੇ। ਤੇ ਮਤਲਬ ਪੜ੍ਹੇ ਲਿਖੇ ਜਦੋਂ ਇਹੋ ਜਿਹਾ ਕੰਮ ਕਰਦੇ ਨੇਗੇ ਤਾਂ ਕੋਈ ਯਾਰ ਸ਼ਰਮਸਾਰ ਆ ਹੈ ਨਹੀਂ ਗੀ। ਕੀ ਬਣੂ ਆਮ ਬੰਦਿਆਂ ਦਾ, ਕੀ ਬਣੂਗਾ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ? ਚਲੋ ਕੋਈ ਨਾ ਕੋਈ ਮਤਲਬ ਉਮਰ ਦੇ ਹਿਸਾਬ ਨਾਲ ਕੋਈ ਚੱਕਰ ਹੁੰਦਾ ਗਾ, ਕੋਈ ਬਾਹਰ ਅੰਦਰ ਹੁੰਦਾ ਗਾ, ਅਤੇ ਚਾਹੇ ਇਹਨਾਂ ਨੂੰ ਕੋਈ ਬੱਚੇ ਹੀ ਦੇਖ ਲਏ ਆ ਕੇ, ਪਰ ਕੋਈ ਤਾਂ ਇਹਨਾਂ ਨੂੰ ਦੇਖ ਰਿਹਾ। ਜਿਸ ਤਰ੍ਹਾਂ ਇਹ ਵੀਡੀਓ ਬਣ ਰਹੀ ਆ, ਇਹਨੂੰ ਕੋਈ ਪਤਾ ਨਹੀਂ। ਦੇਖ, ਪੂਰੇ ਆਪਦੇ ਹੋਸ਼ ਗਵਾ ਗਵਾਈ ਬੈਠੇ ਨੇ। ਹੁਣ ਇਹਨੂੰ ਫੋਨ ਆਊਗਾ, ਤੁਸੀਂ ਦੇਖੀ ਜਾਇਓ। ਇਹ ਉਹ ਆ ਗਿਆ ਫੋਨ, ਫੋਨ ਸੁਣੂਗਾ ਪੂਰੇ, ਮਤਲਬ ਇਹਦੇ ਵਿੱਚ ਦੰਦ ਕੱਢੂ, ਹੱਸੂਗਾ ਪੂਰਾ, ਮਤਲਬ ਜਿਵੇਂ ਕੋਈ ਵੀ ਬਹੁਤ ਵਧੀਆ ਕੰਮ ਕੀਤਾ ਹੋਵੇ। ਪਰ ਇਹਨੂੰ ਮੂਰਖ ਬੰਦੇ ਨੂੰ ਇਹ ਨਹੀਂ ਪਤਾ ਗਾ ਵੀ ਕੋਈ ਆ ਜਿਹੜਾ ਵੀਡੀਓ ਬਣਾਈ ਜਾਂਦਾ, ਕਿਉਂਕਿ ਇਹ ਚੀਜ਼ ਹੈ ਜਿਹੜੀ ਬੰਦੇ ਦੀ ਮੱਤ ਮਾਰ ਦਿੰਦੀ ਹੈਗੀ। ਅਤੇ ਉਹ ਮੈਡਮ ਜਿਹੜੀ ਹੁਣ ਸਾਈਡ 'ਤੇ ਹੋਊਗੀ, ਇਹ ਮਤਲਬ ਫੋਨ 'ਤੇ ਗੱਲਾਂ ਕਰਦਾ ਗਾ। ਅਤੇ ਯਾਰ ਸਰਿਆ ਪਿਆ, ਕੀ ਬਣੂਗਾ? ਤੋ ਪ੍ਰਿੰਸੀਪਲ ਦੇ ਰੂਮ ਦੇ ਵਿੱਚ ਦੀ ਵੀਡੀਓ ਆ ਇਹ। ਕਰ ਕੋਈ ਨੇੜ ਗੇੜ ਵਾਲੇ ਨੇ ਵੀਡੀਓ ਬਣਾਈ ਆ, ਚਾਹੇ ਕੋਈ ਮਾਸਟਰ ਵੀ ਹੋ ਸਕਦਾ ਕੋਈ, ਚਾਹੇ ਕੋਈ ਬੱਚਾ ਜਿਹਨੇ ਵੀਡੀਓ ਬਣਾਈ ਆ। ਪਰ ਚੰਗਾ ਕੰਮ ਨਹੀਂ, ਨਾ ਹੀ ਚੰਗੀ ਇਹ ਸਿੱਖਿਆ ਗੀ, ਬਹੁਤ ਗਲਤ ਕੰਮ ਆ।